ਸਤਿ ਸ੍ਰੀ ਅਕਾਲ ਦੋਸਤੋ, mosam punjab tv ਤੇ ਤੁਹਾਡਾ ਸਵਾਗਤ ਹੈ। ਦੋਸਤੋ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇੱਕ ਸਿਸਟਮ ਤਕੜਾ ਜਾ ਰਿਹਾ ਉੱਤਰ ਪੱਛਮੀ ਇਲਾਕਿਆਂ ਵਿੱਚ, ਉਹ ਫਿਲਹਾਲ ਜੰਮੂ ਐਂਡ ਕਸ਼ਮੀਰ ਦੇ ਵਿੱਚ ਅਤੇ ਲਹਿੰਦੇ ਵਾਲੀ ਸਾਈਡ ਦਿਖਾਈ ਦੇ ਰਿਹਾ। ਇਹ ਦੇਖ ਸਕਦੇ ਹੋ, ਇੱਥੋਂ ਬਸ ਆਉਣ ਵਾਲੇ ਕੁਝ ਘੰਟਿਆਂ ਤੱਕ ਇਹ ਪੰਜਾਬ ਦੇ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਨਵਾਂਸ਼ਹਿਰ, ਹੁਸ਼ਿਆਰਪੁਰ, ਤਰਨਤਾਰਨ ਸਾਹਿਬ, ਗੁਰਦਾਸਪੁਰ ਅਤੇ ਅੱਗੇ ਵੱਲ ਨੂੰ ਵੱਧਦਾ ਹੋਇਆ, ਯਾਨੀ ਕਿ ਇਸ ਤਰ੍ਹਾਂ ਮੂਵ ਕਰਦਾ ਹੋਇਆ ਨਜ਼ਰ ਆਊਗਾ। ਆਉਣ ਵਾਲੇ ਕੁਝ ਘੰਟਿਆਂ ਤੱਕ ਇਹ ਸਿਸਟਮ ਜਿਹੜਾ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਕਰਦਾ ਹੋਇਆ ਨਜ਼ਰ ਆਊਗਾ। ਇਹ ਤੁਸੀਂ ਲਾਈਵ ਦੇਖ ਸਕਦੇ, ਇਸ ਤਰ੍ਹਾਂ ਮੂਵ ਕਰ ਰਿਹਾ ਇਹ, ਇੱਥੋਂ ਐ ਅੱਗੇ ਵੱਲ ਨੂੰ ਆਊਗਾ, ਯਾਨੀ ਕਿ ਨੌ ਦਸ ਵਜੇ ਤੱਕ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇਸ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਕਿਤੇ ਦਰਮਿਆਨਾ ਹੋਊ, ਕਿਤੇ ਟੁੱਟਵੇਂ ਰੂਪ ਦੀ ਕਿਣਮਣ ਕਣੀ ਹੋਊ, ਇਸ ਤਰ੍ਹਾਂ ਦੀ ਕਾਰਵਾਈ ਹੋਊਗੀ। ਬਾਕੀ ਹਜੇ ਫਿਲਹਾਲ ਜੋ ਵੀ ਅਪਡੇਟ ਆਉਣ ਵਾਲੇ ਸਿਸਟਮ ਦੀ ਆ ਰਹੀ ਹੈ, ਜਿਹੜੀ ਕਿ ਛੇ ਤਰੀਕ ਨੂੰ ਪਹੁੰਚ ਰਿਹਾ, ਉਹ ਇਹ ਆ ਰਿਹਾ। ਤੁਸੀਂ ਉਸ ਦੀ ਵੀ ਤਸਵੀਰ ਦੇਖ ਸਕਦੇ ਹੋ, ਤੁਹਾਡੇ ਨਾਲ ਉਹ ਵੀ ਤਸਵੀਰ ਸਾਂਝੀ ਕਰ ਰਿਹਾ। ਜਿਹੜਾ ਛੇ ਤਰੀਕ ਤੋਂ ਲੈ ਕੇ ਨੌ ਤਰੀਕ ਦੇ ਵਿੱਚ ਪਹੁੰਚ ਰਿਹਾ, ਉਹ ਇਹ ਸਿਸਟਮ ਆ, ਉਹ ਇਸ ਤਰ੍ਹਾਂ ਮੂਵ ਕਰ ਰਿਹਾ। ਇਸ ਦੇ ਨਾਲ ਭਾਰੀ ਤੋਂ ਭਾਰੀ ਮੀਂਹ ਦੇ ਜਿਹੜੇ ਉਮੀਦ ਜਾਪ ਰਹੀ ਹੈ। ਫਿਲਹਾਲ ਹਰਿਆਣੇ ਦਾ ਮੌਸਮ ਠੀਕ ਠਾਕ ਹੈ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਇਸ ਸਮੇਂ ਦਿਖਾਈ ਦੇ ਰਹੀ ਹੈ, ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਇਹ ਟੁੱਟਵੀਂ ਜਿਹੀ ਬੱਦਲਵਾਈ ਕਿਤੇ ਕਿਤੇ ਜਿਹੜੀ ਦਿਖਾਈ ਦੇ ਰਹੀ ਹੈ, ਜਿਹੜਾ ਕਿ ਧੁੱਪ ਛਾਂ ਵਾਲਾ ਮੌਸਮ ਬਣਿਆ ਹੋਇਆ, ਹੁੰਮਸ ਭਰੀ ਗਰਮੀ ਬਣੀ ਹੋਈ ਹੈ। ਕਿਤੇ ਕਿਤੇ ਇਹ ਬੱਦਲਵਾਈ ਟੁੱਟਵੇਂ ਜਿਹੇ ਰੂਪ ਦੇ ਵਿੱਚ ਦਿਖਾਈ ਦੇ ਰਹੀ ਹੈ। ਅੱਜ ਯਾਨੀ ਕਿ ਨੌ ਦਸ ਵਜੇ ਤੱਕ ਉੱਤਰ ਪੱਛਮੀ ਇਲਾਕੇ ਨੇ, ਇਹਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਜਿਵੇਂ ਕਿ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਇਹ ਕਾਰਵਾਈ ਹੋਊਗੀ। ਤਦ ਤੱਕ ਲਈ ਧੰਨਵਾਦ।